ਦੋਸਤੋ, ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਸਾਨੂੰ ਬਹੁਤ ਸਾਰੇ ਹੱਕ ਮਿਲੇ ਹੋਏ ਨੇ, ਅਧਿਕਾਰ ਮਿਲੇ ਹੋਏ ਨੇ। ਜਿਵੇਂ ਕਿ ਸਾਨੂੰ ਬੋਲਣ ਦਾ ਅਧਿਕਾਰ ਹੈ, ਬੋਲਣ ਦੀ ਆਜ਼ਾਦੀ ਹੈ, ਸਿੱਖਿਆ ਦਾ ਅਧਿਕਾਰ ਹੈ, ਜੀਵਨ ਦਾ ਅਧਿਕਾਰ ਹੈ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਹੱਕ ਨੇ, ਅਧਿਕਾਰ ਨੇ। ਅਤੇ ਜੇ ਸਾਨੂੰ ਅਧਿਕਾਰ ਮਿਲੇ ਨੇ, ਹੱਕ ਮਿਲੇ ਨੇ, ਤਾਂ ਸਾਡੇ ਬਹੁਤ ਸਾਰੇ ਫਰਜ਼ ਵੀ ਨੇ, ਸਾਡੇ ਕਰਤੱਵ ਵੀ ਨੇ, ਜਿਹੜੇ ਅਸੀਂ ਨਿਭਾਉਣੇ ਹੁੰਦੇ ਨੇ। ਜਿਵੇਂ ਕਿ ਕਾਨੂੰਨ ਦੀ ਪਾਲਣਾ ਕਰਨੀ, ਦੂਜੇ ਦੇ ਅਧਿਕਾਰਾਂ ਦੀ ਇੱਜ਼ਤ ਕਰਨੀ। ਕਰਤੱਵ ਉਹ ਜਿੰਮੇਵਾਰੀਆਂ ਨੇ ਜਿਨ੍ਹਾਂ ਨੂੰ ਹਰ ਇੱਕ ਨਾਗਰਿਕ ਨੇ ਪੂਰਾ ਕਰਨਾ ਹੁੰਦਾ ਹੈ, ਤਾਂ ਜੋ ਸਮਾਜ ਹੈ ਜਿਹੜਾ ਉਹ ਚੰਗੀ ਤਰ੍ਹਾਂ ਚੱਲ ਸਕੇ, ਦੇਸ਼ ਚੰਗੀ ਤਰ੍ਹਾਂ ਚੱਲ ਸਕੇ, ਦੇਸ਼ ਤਰੱਕੀ ਕਰ ਸਕੇ। ਜੇਕਰ ਸਾਨੂੰ ਬੋਲਣ ਦਾ ਅਧਿਕਾਰ ਹੈ ਤਾਂ ਸਾਡਾ ਸਭ ਦਾ ਇਹ ਵੀ ਕਰਤੱਵ ਹੈ ਕਿ ਅਸੀਂ ਚੰਗਾ ਬੋਲੀਏ, ਗਲਤ ਨਾ ਬੋਲੀਏ, ਪਿਆਰ ਨਾਲ ਬੋਲੀਏ, ਨਫ਼ਰਤ ਵਾਲੀ ਭਾਸ਼ਾ ਦੀ ਵਰਤੋਂ ਨਾ ਕਰੀਏ। ਜਿਵੇਂ ਕਿ ਮੈਂ YouTube channel ਚਲਾ ਰਿਹਾ, ਇਹ ਮੇਰਾ ਹੱਕ ਹੈ, ਮੇਰਾ ਅਧਿਕਾਰ ਹੈ, ਮੈਨੂੰ ਬੋਲਣ ਦਾ ਅਧਿਕਾਰ ਹੈ, video ਬਣਾਉਣ ਦਾ ਅਧਿਕਾਰ ਹੈ। ਪਰ ਮੇਰੀ ਇਹ ਵੀ ਡਿਊਟੀ ਹੈ, ਮੇਰਾ ਇਹ ਵੀ ਕਰਤੱਵ ਹੈ ਕਿ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਵਾਂ, ਨਫ਼ਰਤ ਭਰੀ ਭਾਸ਼ਾ ਦੀ ਵਰਤੋਂ ਨਾ ਕਰਾਂ, ਪਿਆਰ ਨਾਲ ਬੋਲਾਂ। ਜੇ ਸਾਨੂੰ ਸਿੱਖਿਆ ਦਾ ਅਧਿਕਾਰ ਹੈ ਤਾਂ ਸਾਡਾ ਇਹ ਕਰਤੱਵ ਹੈ ਕਿ ਅਸੀਂ ਪੜ੍ਹਾਈ ਦਾ ਸਹੀ ਲਾਭ ਲੈ ਕੇ ਜ਼ਿੰਮੇਵਾਰ ਨਾਗਰਿਕ ਬਣੀਏ। ਜਿਵੇਂ ਕਿ ਜੇ ਅਸੀਂ ਟਰੈਫਿਕ ਰੂਲਜ਼ ਦੀ ਗੱਲ ਕਰੀਏ, ਸਾਨੂੰ ਸੜਕ 'ਤੇ ਗੱਡੀ ਚਲਾਉਣ ਦਾ ਅਧਿਕਾਰ ਹੈ, ਹੱਕ ਹੈ, ਪਰ ਉਸੇ ਵੇਲੇ ਟਰੈਫਿਕ ਨਿਯਮਾਂ ਦੀ ਪਾਲਣਾ ਕਰਨਾ ਵੀ ਸਾਡਾ ਕਰਤੱਵ ਹੈ। ਜੇ ਅਸੀਂ ਕਰਤੱਵ ਨਹੀਂ ਨਿਭਾਵਾਂਗੇ ਤਾਂ ਹੋਰਨਾਂ ਦੇ ਜਿਹੜੇ ਅਧਿਕਾਰ ਨੇ ਉਹ ਟੁੱਟ ਜਾਣਗੇ। ਜਿਵੇਂ ਕਿ ਟਰੈਫਿਕ ਨਿਯਮਾਂ ਦੀ ਜੇ ਅਸੀਂ ਗੱਲ ਕਰੀਏ, ਜੇ ਅਸੀਂ ਉਲੰਘਣਾ ਕਰਾਂਗੇ, ਦੂਜਿਆਂ ਦਾ ਜਿਹੜਾ ਸੁਰੱਖਿਅਤ ਸਫ਼ਰ ਕਰਨ ਦਾ ਅਧਿਕਾਰ ਹੈ ਉਸ ਦੀ ਉਲੰਘਣਾ ਹੋ ਜੂਗੀ, ਉਹ ਅਧਿਕਾਰ ਟੁੱਟ ਜੂਗਾ। ਹਰ ਅਧਿਕਾਰ ਦੇ ਨਾਲ ਇੱਕ ਕਰਤੱਵ ਜ਼ਰੂਰ ਜੁੜਿਆ ਹੋਇਆ ਹੁੰਦਾ ਹੈਗਾ। ਸਾਡੇ ਆਪਣੇ ਪਰਿਵਾਰ ਪ੍ਰਤੀ ਵੀ ਬਹੁਤ ਸਾਰੇ ਫਰਜ਼ ਹੁੰਦੇ ਨੇ, ਕਰਤੱਵ ਹੁੰਦੇ ਨੇ, ਸਾਡੀਆਂ ਡਿਊਟੀਜ਼ ਹੁੰਦੀਆਂ ਨੇ, ਰਿਸਪੋਂਸੀਬਿਲਟੀਜ਼ ਹੁੰਦੀਆਂ ਨੇ, ਜਿੰਮੇਵਾਰੀਆਂ ਹੁੰਦੀਆਂ ਨੇ। ਪਰ ਅੱਜ ਅਸੀਂ ਗੱਲ ਕਰਾਂਗੇ ਸਾਡੇ ਦੇਸ਼ ਪ੍ਰਤੀ ਜਿਹੜੇ ਸਾਡੇ ਫਰਜ਼ ਨੇ, ਜਿਹੜੇ ਸਾਡੇ ਕਰਤੱਵ ਨੇ। ਜਿਵੇਂ ਕਿ ਸਭ ਤੋਂ ਪਹਿਲਾ ਜਿਹੜਾ ਸਾਡਾ ਫਰਜ਼ ਹੈ ਕਿ ਅਸੀਂ ਭਾਰਤ ਦੇ ਸੰਵਿਧਾਨ ਦੀ ਇੱਜ਼ਤ ਕਰੀਏ, ਕਾਨੂੰਨ ਦੀ ਪਾਲਣਾ ਕਰੀਏ। ਭਾਰਤ ਦੇ ਵਿੱਚ ਬਹੁਤ ਸਾਰੇ ਧਰਮਾਂ ਦੇ ਲੋਕ ਨੇ, ਬਹੁਤ ਸਾਰੇ ਧਰਮ ਨੇ, ਬਹੁਤ ਸਾਰੀਆਂ ਜਾਤੀਆਂ ਨੇ ਅਤੇ ਬਹੁਤ ਸਾਰੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਵਖਰੇਵਿਆਂ ਵਾਲਾ ਦੇਸ਼ ਹੈ। ਸਾਡਾ ਇਹ ਫਰਜ਼ ਹੈ ਕਿ ਅਸੀਂ ਦੇਸ਼ ਦੀ ਏਕਤਾ ਦੀ ਅਤੇ ਅਖੰਡਤਾ ਦੀ ਰੱਖਿਆ ਕਰੀਏ। ਕਿਸੇ ਵੀ ਤਰ੍ਹਾਂ ਦੇ ਫਰਕ ਫਰਕ ਦੀਆਂ ਗੱਲਾਂ ਵਿੱਚ ਫਸ ਕੇ ਅਸੀਂ ਦੇਸ਼ ਨੂੰ ਕਮਜ਼ੋਰ ਨਾ ਕਰੀਏ। ਜੇ ਕਦੇ ਲੋੜ ਪਵੇ ਤਾਂ ਹਰ ਇੱਕ ਨਾਗਰਿਕ ਦਾ ਫਰਜ਼ ਹੈ ਕਿ ਉਹ ਦੇਸ਼ ਦੀ ਰੱਖਿਆ ਦੇ ਵਿੱਚ ਆਪਣਾ ਯੋਗਦਾਨ ਪਾਵੇ। ਸਿਰਫ ਫੌਜ ਜਾਂ ਫਿਰ ਪੁਲਿਸ ਦਾ ਹੀ ਇਹ ਕੰਮ ਨਹੀਂ ਹੈਗਾ, ਪੁਲਿਸ ਦੀ ਹੀ ਇਹ ਡਿਊਟੀ ਨਹੀਂ ਹੈਗੀ। ਜਿਹੜੇ ਆਮ ਨਾਗਰਿਕ ਨੇ ਉਹ ਵੀ ਐਮਰਜੈਂਸੀ ਦੇ ਵੇਲੇ 'ਚ ਦੇਸ਼ ਦੀ ਸੇਵਾ ਕਰ ਸਕਦੇ ਨੇ, ਆਪਣੇ ਫਰਜ਼ ਨਿਭਾ ਸਕਦੇ ਨੇ। ਜਿਵੇਂ ਕਿ ਹੁਣ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਜਾਂ ਜੰਮੂ ਦੇ ਵਿੱਚ, ਹਿਮਾਚਲ ਦੇ ਵਿੱਚ, ਆਫਤ ਆਈ ਹੋਈ ਹੈ, ਹੜ੍ਹ ਆ ਰਹੇ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਮੁਸੀਬਤ ਦੇ ਵਿੱਚ ਫਸੇ ਹੋਏ ਨੇ। ਜਿਹੜੇ ਆਮ ਨਾਗਰਿਕ ਨੇ ਉਹ ਵੀ ਆਪਣਾ ਫਰਜ਼ ਨਿਭਾ ਰਹੇ ਨੇ, ਉੱਥੇ ਜਾ ਕੇ ਉਹਨਾਂ ਦੀ ਹੈਲਪ ਕਰ ਰਹੇ ਨੇ ਜਾਂ ਕਈ ਦਾਨ ਦੇ ਰਹੇ ਨੇ, ਕਈ ਤਰੀਕਿਆਂ ਦੇ ਨਾਲ ਫਰਜ਼ ਨਿਭਾਏ ਜਾ ਰਹੇ ਨੇ। ਅੱਗੇ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਸੰਵਿਧਾਨ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਅਸੀਂ ਆਪਸ ਦੇ ਵਿੱਚ ਪਿਆਰ ਨਾਲ ਰਲ ਮਿਲ ਕੇ ਰਹੀਏ, ਕਿਸੇ ਵੀ ਧਰਮ ਜਾਂ ਭਾਸ਼ਾ ਜਾਂ ਜਾਤੀ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਨਾ ਕਰੀਏ। ਘ੍ਰਿਣਾ ਫੈਲਾਉਣਾ ਵੀ ਫਰਜ਼ ਦੀ ਉਲੰਘਣਾ ਹੈ। ਅੱਜ ਕੱਲ੍ਹ ਸਾਨੂੰ ਸਭ ਤੋਂ ਵੱਡੀ ਜਿਹੜੀ ਚੁਣੌਤੀ ਆ ਰਹੀ ਹੈਗੀ, ਉਹ ਇਨਵਾਇਰਨਮੈਂਟ ਪੋਲਿਊਸ਼ਨ ਦੀ ਹੈ। ਵਾਤਾਵਰਨ ਜਿਹੜਾ ਪ੍ਰਦੂਸ਼ਿਤ ਹੋ ਰਿਹਾ ਹੈਗਾ। ਸਾਡਾ ਫਰਜ਼ ਹੈ ਕਿ ਅਸੀਂ ਪ੍ਰਦੂਸ਼ਣ ਘਟਾਈਏ, ਦਰਖਤ ਲਗਾਈਏ, ਪਾਣੀ ਬਚਾਈਏ। ਇਹ ਸਾਡਾ ਫਰਜ਼ ਹੈ, ਇਹ ਸਾਡਾ ਕਰਤੱਵ ਹੈ। ਸਾਫ਼ ਵਾਤਾਵਰਨ ਦੇ ਲਈ ਅਸੀਂ ਹੋਰ ਵੀ ਬਹੁਤ ਕੁਝ ਕਰ ਸਕਦੇ ਹਾਂ। ਸਾਫ਼ ਵਾਤਾਵਰਨ ਦੇ ਨਾਲ ਹੀ ਸਾਡੀ ਆਉਣ ਵਾਲੀ ਪੀੜ੍ਹੀ ਸੁਖੀ ਰਹਿ ਸਕਦੀ ਹੈਗੀ। ਜਿਵੇਂ ਸਾਡੇ ਸਕੂਲ ਨੇ, ਹਸਪਤਾਲ ਨੇ, ਸੜਕਾਂ ਨੇ, ਰੇਲਵੇ ਸਟੇਸ਼ਨ ਨੇ, ਹੋਰ ਜਿਹੜੀ ਸਰਕਾਰੀ ਪ੍ਰੋਪਰਟੀ ਹੈ, ਇਹ ਸਾਰਾ ਕੁਝ ਸਰਕਾਰੀ ਪ੍ਰੋਪਰਟੀ ਤਾਂ ਹੈਗਾ, ਪਰ ਇਹ ਸਾਡੀ ਸਭ ਦੀ ਸਾਂਝੀ ਪ੍ਰੋਪਰਟੀ ਹੈ। ਜਦੋਂ ਅਸੀਂ ਇਹਨਾਂ ਨੂੰ ਨੁਕਸਾਨ ਪਹੁੰਚਾਉਂਦੇ ਹਾਂ ਤਾਂ ਇਹ ਸਾਡੇ ਆਪਣੇ ਹੀ ਨੁਕਸਾਨ ਦੇ ਬਰਾਬਰ ਹੈ, ਸਾਡਾ ਆਪਣਾ ਹੀ ਨੁਕਸਾਨ ਹੁੰਦਾ ਹੈ। ਇਸ ਲਈ ਇਹਨਾਂ ਦੀ ਸੰਭਾਲ ਕਰਨਾ ਸਾਡਾ ਫਰਜ਼ ਹੈ, ਸਾਡੀ ਡਿਊਟੀ ਹੈ, ਸਾਡਾ ਕਰਤੱਵ ਹੈ। ਹਰ ਇੱਕ ਨਾਗਰਿਕ ਦਾ ਫਰਜ਼ ਹੈ ਕਿ ਉਹ ਸਿੱਖਿਆ ਹਾਸਲ ਕਰੇ, ਪੜ੍ਹੇ ਲਿਖੇ, ਅੱਗੇ ਵਧੇ, ਆਪਣੇ ਬੱਚਿਆਂ ਨੂੰ ਵੀ ਸਿੱਖਿਆ ਦੇਵੇ। ਅਗਿਆਨਤਾ ਦੇ ਕਾਰਨ ਹੀ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਪੈਦਾ ਹੁੰਦੀਆਂ ਨੇ। ਸਿੱਖਿਆ ਦੇ ਨਾਲ ਹੀ ਦੇਸ਼ ਤਰੱਕੀ ਕਰ ਸਕਦਾ ਹੈਗਾ। ਦੇਸ਼ ਨੂੰ ਚਲਾਉਣ ਦੇ ਲਈ ਸਰਕਾਰ ਨੂੰ ਪੈਸੇ ਦੀ ਲੋੜ ਹੁੰਦੀ ਹੈ। ਜਦੋਂ ਅਸੀਂ ਟੈਕਸ ਭਰਦੇ ਹਾਂ ਤਾਂ ਉਹ ਪੈਸਾ ਸਾਡੇ ਲਈ ਹੀ ਵਰਤਿਆ ਜਾਂਦਾ ਹੈਗਾ। ਜਿਵੇਂ ਕਿ ਸਕੂਲ, ਕਾਲਜ, ਸੜਕਾਂ, ਹਸਪਤਾਲ, ਬਹੁਤ ਕੁਝ ਬਣਿਆ ਹੋਇਆ ਹੈ। ਇਹ ਸਾਰੀਆਂ ਸੁਵਿਧਾਵਾਂ ਦੇ ਲਈ ਇਹ ਪੈਸਾ ਖਰਚਿਆ ਜਾਂਦਾ ਹੈ, ਵਰਤਿਆ ਜਾਂਦਾ ਹੈ। ਇਸੇ ਲਈ ਟੈਕਸ ਨੂੰ ਪੂਰੀ ਸੱਚਾਈ ਦੇ ਨਾਲ ਭਰਨਾ ਸਾਡਾ ਫਰਜ਼ ਹੈ। ਪਰ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਕਈ ਮੰਤਰੀ ਲੋਕ ਜਿਹੜੇ ਹੁੰਦੇ ਨੇ, ਕਈ ਜਿਹੜੇ ਨੇਤਾ ਲੋਕ ਹੁੰਦੇ ਨੇ, ਉਹ ਵੀ ਭ੍ਰਿਸ਼ਟ ਹੁੰਦੇ ਨੇ, ਲੋਕਾਂ ਦਾ ਪੈਸਾ ਖਾ ਜਾਂਦੇ ਨੇ, ਦੇਸ਼ ਦਾ ਪੈਸਾ ਖਾ ਜਾਂਦੇ ਨੇ। ਉਹਨਾਂ ਲੀਡਰਾਂ ਨੂੰ ਵੀ ਆਪਣੀ ਡਿਊਟੀ ਪੂਰੀ ਇਮਾਨਦਾਰੀ ਦੇ ਨਾਲ ਕਰਨੀ ਚਾਹੀਦੀ ਹੈ। ਭ੍ਰਿਸ਼ਟ ਨਹੀਂ ਹੋਣਾ ਚਾਹੀਦਾ, ਲੋਕਾਂ ਦਾ ਪੈਸਾ ਨਹੀਂ ਖਾਣਾ ਚਾਹੀਦਾ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਨਹੀਂ ਹੜੱਪਣਾ ਚਾਹੀਦਾ। ਚੋਣਾਂ ਨੇ ਜਿਹੜੀਆਂ, ਵੋਟਾਂ ਨੇ, ਲੋਕਤੰਤਰ ਦੀ ਰੂਹ ਨੇ। ਹਰ ਇੱਕ ਨਾਗਰਿਕ ਦਾ ਫਰਜ਼ ਹੈ ਕਿ ਉਹ ਵੋਟ ਪਾਵੇ, ਸਹੀ ਨੁਮਾਇੰਦਾ ਚੁਣ ਕੇ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਵੇ। ਪਰ ਦੁੱਖ ਦੀ ਗੱਲ ਇਹ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਸਹੀ ਨੇਤਾਵਾਂ ਦੀ, ਲੀਡਰਾਂ ਦੀ, ਨੁਮਾਇੰਦਿਆਂ ਦੀ ਘਾਟ ਹੈ। ਪਰ ਫਿਰ ਵੀ ਸਾਡਾ ਫਰਜ਼ ਹੈ ਕਿ ਅਸੀਂ ਆਪਣੀ ਸੂਝ-ਬੂਝ ਦੇ ਨਾਲ ਵੋਟ ਪਾਈਏ, ਸਹੀ ਬੰਦੇ ਨੂੰ ਚੁਣੀਏ। ਵੋਟ ਨਾ ਪਾਉਣਾ ਜਾਂ ਵੋਟ ਨੂੰ ਵੇਚਣਾ, ਇਹ ਵੀ ਫਰਜ਼ ਦੀ ਅਣਦੇਖੀ ਹੈ, ਉਲੰਘਣਾ ਹੈ।
ਹਰ ਇੱਕ ਨਾਗਰਿਕ ਦਾ ਇਹ ਫਰਜ਼ ਹੈ ਕਿ ਉਹ ਆਪਣੇ ਕੰਮ ਨੂੰ ਇਮਾਨਦਾਰੀ ਦੇ ਨਾਲ ਕਰੇ, ਮਿਹਨਤ ਦੇ ਨਾਲ ਕਰੇ। ਨਵੀਆਂ ਸੋਚਾਂ ਨੂੰ ਅੱਗੇ ਲੈ ਕੇ ਆਉਣਾ, ਸਮਾਜ ਦੇ ਵਿੱਚ ਸਕਾਰਾਤਮਕ ਬਦਲਾਵ ਲਿਆਉਣਾ, ਇਹ ਵੀ ਸਾਡਾ ਕਰਤੱਵ ਹੈ, ਇਹ ਵੀ ਸਾਡਾ ਫਰਜ਼ ਹੈ। ਦੋਸਤੋ, ਫਰਜ਼ਾਂ ਤੋਂ ਬਿਨਾਂ ਜਿਹੜੇ ਅਧਿਕਾਰ ਨੇ, ਜਿਹੜੇ ਹੱਕ ਨੇ, ਉਹ ਅਧੂਰੇ ਨੇ। ਜੇ ਅਸੀਂ ਸਿਰਫ ਅਧਿਕਾਰਾਂ ਦੀ ਮੰਗ ਕਰਦੇ ਰਹੀਏ ਪਰ ਆਪਣੇ ਫਰਜ਼ ਨਾ ਨਿਭਾਈਏ, ਤਾਂ ਦੇਸ਼ ਹੈ ਜਿਹੜਾ ਉਹ ਤਰੱਕੀ ਨਹੀਂ ਕਰ ਸਕਦਾ। ਇੱਕ ਜ਼ਿੰਮੇਵਾਰ ਨਾਗਰਿਕ ਬਣ ਕੇ ਹੀ ਅਸੀਂ ਭਾਰਤ ਨੂੰ ਮਜ਼ਬੂਤ, ਖੁਸ਼ਹਾਲ ਅਤੇ ਤਰੱਕੀਸ਼ੀਲ ਦੇਸ਼ ਬਣਾ ਸਕਦੇ ਹਾਂ। ਅਤੇ ਇਹ ਤਾਂ ਦੋਸਤੋ ਹੈਗੀ ਸੀਗੀ video ਸਾਡੇ ਫਰਜ਼ਾਂ ਦੇ ਬਾਰੇ 'ਚ, ਕਰਤੱਵਾਂ ਦੇ ਬਾਰੇ 'ਚ। ਅਤੇ ਜੇ ਇਹ video ਤੁਹਾਨੂੰ ਚੰਗੀ ਲੱਗੀ ਹੈ ਤਾਂ ਫਿਰ ਤੁਸੀਂ ਇਸ video ਦਾ ਲਿੰਕ ਕਾਪੀ ਕਰਕੇ ਆਪਣੇ WhatsApp 'ਤੇ ਸਟੇਟਸ ਵੀ ਲਗਾ ਸਕਦੇ ਹੋ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।